ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa MB TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਅਯੁੱਧਿਆ 'ਚ ਸ਼੍ਰੀ ਰਾਮ ਲੱਲਾ ਜੀ ਦੀ ਮੂਰਤੀ ਸਥਾਪਨ ਦਿਵਸ ਦੀ ਦੂਸਰੀ ਵਰ੍ਹੇਗੰਢ ਨੂੰ ਪੂਰੀ ਦੇਸ਼ ਦੁਨੀਆ ਦੇ ਅੰਦਰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਬੀਤੇ ਕੱਲ ਭਵਾਨੀਗੜ੍ਹ ਦੇ ਅੰਦਰ ਸ਼ੋਭਾ ਯਾਤਰਾ ਦਾ ਆਯੋਜਨ ਹੋਇਆ ਤੇ ਅੱਜ ਧਾਰਮਿਕ ਸਮਾਗਮ ਹੋ ਰਹੇ ਨੇ, ਪਾਠਾਂ ਦੇ ਭੋਗ ਪਾਏ ਜਾ ਰਹੇ ਨੇ। ਬੀਬੀਆਂ ਨੇ ਵੱਧ ਚੜ੍ਹ ਕੇ ਬੜੀ ਸ਼ਰਧਾ ਦੇ ਨਾਲ ਇਸ ਧਾਰਮਿਕ ਸਮਾਗਮ ਦੇ ਵਿੱਚ ਹਿੱਸਾ ਲਿਆ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਤੋਂ ਦਿਖਾ ਰਹੇ ਹਾਂ। ਸਨਾਤਨ ਮਹਾਸਭਾ ਭਵਾਨੀਗੜ੍ਹ ਵੱਲੋਂ ਆਯੋਜਨ ਕੀਤਾ ਗਿਆ ਇਹ ਪ੍ਰੋਗਰਾਮ ਬੜੀ ਸਫਲਤਾਪੂਰਵਕ ਨੇਪਰੇ ਚੜ੍ਹ ਗਿਆ ਹੈ। ਸੋ ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ, ਸੁਣਾਉਂਦੇ ਹਾਂ ਮਹਾਂਪੁਰਸ਼ ਕੀ ਕਹਿ ਰਹੇ ਨੇ। ਸੋ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਲਈ ਨਰਿੰਦਰ ਕੁਮਾਰ ਸ਼ਰਮਾ, ਪ੍ਰਧਾਨ ਸਨਾਤਨ ਮਹਾਸਭਾ, ਪਵਨ ਕੁਮਾਰ ਸ਼ਰਮਾ, ਹਰਿੰਦਰ ਕੁਮਾਰ, ਨੀਟਾ ਸ਼ਰਮਾ, ਰਾਜ ਕੁਮਾਰ, ਸ਼ਾਮ ਸਚਦੇਵਾ, ਨਰਿੰਦਰ ਕੁਮਾਰ ਸ਼ੈਲੀ, ਮੰਡਲ ਪ੍ਰਧਾਨ ਗਜੇਂਦਰ ਕੁਮਾਰ, ਮਨਦੀਪ ਅਤਰੀ, ਸਾਬਕਾ ਪ੍ਰਧਾਨ ਰੋਮੀ ਕੱਦ, ਕਰਨ ਗਰਗ ਅਤੇ ਹੋਰ ਪੂਰੀ ਟੀਮ ਨੇ ਮਿਲ ਕੇ ਨੇਪਰੇ ਚਾੜ੍ਹਿਆ। ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ।
ਭਗਤੀ ਪੁਸ਼ਪ ਜਿਸ ਦਿਲ ਵਿੱਚ ਖਿਲਦਾ।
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 ਸ੍ਰੀ ਹਰਿ ਗੋਬਿੰਦ ਪਿਆਰਾ ਗੋਬਿੰਦ ਉਸ ਨੂੰ ਮਿਲਦਾ। ਸ੍ਰੀ
ਹਰਿ ਗੋਬਿੰਦ ਉਸ ਨੂੰ ਮਿਲਦਾ।
ਸ੍ਰੀ ਹਰਿ ਗੋਬਿੰਦ ਉਸ ਨੂੰ ਮਿਲਦਾ।
ਸ੍ਰੀ ਹਰਿ ਗੋਬਿੰਦ ਉਸ ਨੂੰ ਮਿਲਦਾ।
ਜਦ ਮਿਲ ਜਾਵੇ, ਜਦ ਮਿਲ ਜਾਵੇ ਗੁਰਦੇਵ ਪਿਆਰਾ, ਗੁਰਦੇਵ ਪਿਆਰਾ, ਭਗਤੀ ਨਾ ਛੱਡੋ ਰਾਮ ਦੇ।
ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰਾਮ ਦੀ। ਭਾਵੇਂ ਨਿੰਦਿਆ ਕਰੇ ਜਗ ਸਾਰਾ, ਭਗਤੀ ਨਾ ਛੱਡੋ ਰਾਮ ਜੀ।
ਉਹ ਭਗਤੀ ਦੀ ਗੰਗਾ ਸੰਤ ਵਹਾਉਂਦੇ।
ਭਗਤੀ ਦੀ ਗੰਗਾ ਸੰਤ ਵਹਾਉਂਦੇ। ਭਾਗਾਂ ਵਾਲੇ ਸ਼ਰਨੀ ਆਉਂਦੇ।
ਤਾਈਓ ਲੱਭਿਆ ਹੈ, ਤਾਈਓ ਲੱਭਿਆ ਹੈ ਮੈਂ ਵੀ ਸਿੱਧਾਂ ਦਾ ਦਵਾਰਾ, ਸਿੱਧਾਂ ਦਾ ਦਵਾਰਾ। ਭਗਤੀ ਨਾ
ਛੱਡੋ ਰਾਮ ਜੀ, ਭਾਵੇਂ ਨਿੰਦਿਆ ਕਰੇ ਜਗ ਸਾਰਾ। ਭਗਤੀ ਨਾ ਛੱਡੋ ਰਾਮ ਜੀ, ਭਾਵੇਂ ਨਿੰਦਿਆ ਕਰੇ ਜਗ ਸਾਰਾ। ਭਗਤੀ ਨਾ ਛੱਡੋ ਰਾਮ ਜੀ।
ਘਟ ਸੰਭਵ ਮੁਨੀ ਵਿਗਿਆਨੀ।
ਅਰੁ ਘਟ ਸੰਭਵ ਮੁਨੀ ਵਿਗਿਆਨੀ।
ਵਿਆਸ ਆਦਿ ਕਵੀ ਵਰਜ ਬਖਾਨੀ।
ਵਿਆਸ ਆਦਿ ਕਵੀ ਵਰਜ ਬਖਾਨੀ।
ਕਾਗ ਭੂਸ਼ਣ।
ਕਾਗ ਭਸੁੰਡੀ ਗਰੁੜ ਕੇ ਜਿ ਕੀ।
ਆਰਤੀ ਸ੍ਰੀ ਰਾਮਾਇਣ ਜੀ ਕੀ।
ਆਰਤੀ ਸ੍ਰੀ ਰਾਮਾਇਣ ਜੀ ਕੀ।
ਸੁਭਗ ਸਿੰਗਾਰ ਮੁਕਤ ਸ਼ੋਭਦੇ।
ਆਰਤੀ ਸ੍ਰੀ ਰਾਮਾਇਣ ਜੀ ਕੀ।
ਓਮ ਜੈ ਜਗਦੀਸ਼ ਹਰੇ ਸਵਾਮੀ ਜੈ।
ਭਵਾਨੀਗੜ੍ਹ ਵਿਖੇ ਜੀ ਸਨਾਤਨ ਸਭਾ ਵੱਲੋਂ ਤੇ ਸਾਰੀਆਂ ਸੰਸਥਾਵਾਂ ਵੱਲੋਂ ਮਿਲ ਕੇ ਅਯੋਧਿਆ ਵਿਖੇ ਜਿਹੜੀ ਰਾਮ ਜੀ ਦੀ ਮੂਰਤੀ ਦੀ ਪ੍ਰਤਿਸ਼ਠਾ ਹੋਈ ਸੀ, ਉਹਦੀ ਦੂਸਰੀ ਵਰ੍ਹੇਗੰਢ ਦੇ ਮੌਕੇ ਤੇ ਇੱਥੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਜੀ, ਜਿਸ ਦੇ ਸੰਦਰਭ ਦੇ ਵਿੱਚ ਸ਼ਿਵ ਮੰਦਿਰ ਸਾਹਮਣੇ ਲੜਕਿਆਂ ਵਾਲਾ ਸਕੂਲ, ਇੱਥੇ ਜੀ ਇੱਕ ਆਪਣੇ ਰਮਾਇਣ ਜੀ ਦੇ ਪਾਠ ਰੱਖੇ ਗਏ, ਜੋ ਕਿ ਕੱਲ੍ਹ ਆਰੰਭ ਹੋਏ ਸੀ ਤੇ ਅੱਜ ਉਹਨਾਂ ਦੇ ਭੋਗ ਪਾਏ ਗਏ। ਬਹੁਤ ਉਤਸ਼ਾਹ ਪਬਲਿਕ ਦੇ ਵਿੱਚ ਦੇਖਣ ਨੂੰ ਮਿਲਿਆ। ਸਾਰੀ ਸੰਸਥਾ ਵੱਲੋਂ ਇੱਕ ਆਯੋਜਨ ਕੀਤਾ ਗਿਆ ਸੀਗਾ। ਇੱਕ ਇੱਥੋਂ ਜੱਥਾ ਲੈ ਕੇ ਸਾਰੀ ਸੰਸਥਾ ਦੇ ਉਹਦੇ ਨਾਲ ਸ਼ੋਭਾ ਯਾਤਰਾ ਕੱਢੀ ਗਈ ਸੀ, ਜਿਸ ਦਾ ਸਾਨੂੰ ਲੋਕਾਂ ਵੱਲੋਂ ਬਹੁਤ ਵਧੀਆ ਰੁਝਾਨ ਮਿਲਿਆ। ਬਹੁਤ ਲੋਕਾਂ ਨੇ ਸਾਡਾ ਸਾਥ ਦਿੱਤਾ, ਪਬਲਿਕ ਨੇ ਬਹੁਤ ਸਾਥ ਦਿੱਤਾ ਤੇ ਜਿਹੜੇ ਪ੍ਰੋਗਰਾਮ ਨੇ ਬਹੁਤ ਉਤਸ਼ਾਹ ਦੇ ਨਾਲ ਸਾਰੀ ਪਬਲਿਕ ਨੇ ਰਲ ਮਿਲ ਕੇ ਉਹ ਕਰਿਆ।
ਕਿਵੇਂ ਦੇਖਦੇ ਹੋ, ਅਯੋਧਿਆ ਤੋਂ ਜੋਤ ਆਈ ਸੀ, ਜਿੱਥੇ ਬਹੁਤ ਹਜ਼ਾਰਾਂ ਹੀ, ਲੱਖਾਂ ਹੀ, ਕਰੋੜਾਂ ਹੀ ਸ਼ਰਧਾਲੂ ਅਯੋਧਿਆ ਨਤਮਸਤਕ ਹੋਣ ਜਾ ਰਹੇ ਸੀ, ਪਰ ਉੱਥੋਂ ਜਿਹੜੀ ਜੋਤ ਇੱਥੇ ਆਈ ਸੀ, ਉਹਦਾ ਕਿੰਨਾ ਕੁ ਜਿਹੜਾ ਸ਼ਹਿਰ ਵਾਸੀਆਂ ਨੂੰ?
ਅਸੀਂ ਆਪਣੇ ਆਪ ਨੂੰ ਸੁਭਾਗੇਸ਼ਾਲੀ ਮੰਨਦੇ ਹਾਂ ਜੀ, ਅਸੀਂ ਆਪਣੇ ਇਲਾਕੇ ਨੂੰ ਸੁਭਾਗੇਸ਼ਾਲੀ ਮੰਨਦੇ ਹਾਂ ਵੀ ਸਾਨੂੰ ਇੰਨਾ ਵਧੀਆ ਮੌਕਾ ਮਿਲਿਆ, ਸਾਨੂੰ ਉੱਥੋਂ ਰਾਮ ਜੀ ਦੇ ਮੰਦਿਰ ਦੇ ਵਿੱਚੋਂ ਜੋਤ ਜਿਹੜੀ ਆਈ ਹੈ ਤੇ ਲੋਕਾਂ ਨੂੰ ਉਹਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੇ ਹਾਂ ਤੇ ਅਸੀਂ ਸਾਰੀ ਸਨਾਤਨ ਮਹਾਸਭਾ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਹ ਸੁਭਾਗਾ ਸਮਾਂ ਦਿੱਤਾ।
ਹਾਂਜੀ, ਅੱਜ ਰਮਾਇਣ ਜੀ ਦਾ ਭੋਗ ਪੈ ਗਏ ਨੇ ਤੇ ਕੱਲ ਆਰੰਭ ਹੋਏ ਸੀ ਔਰ ਕੱਲ ਸ਼ੋਭਾ ਯਾਤਰਾ ਹੋਈ ਸੀ, ਜਿਹਦੇ ਵਿੱਚ ਭਵਾਨੀਗੜ੍ਹ ਦਾ ਠਾਠਾ ਮਾਰਦਾ ਇਕੱਠ ਸੀ। ਸਾਰੀਆਂ ਸਭਾਵਾਂ ਨੇ, ਜਿਹੜੀਆਂ ਸਨਾਤਨ ਸਭਾ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਸਾਰੇ ਨਗਰ ਨਿਵਾਸੀਆਂ ਨੇ ਬੜਾ ਸਹਿਯੋਗ ਦਿੱਤਾ ਹੈ। ਸਾਰੀ ਕਮੇਟੀ ਦੀ ਮਦਦ ਦੇ ਨਾਲ, ਉਹਦੇ ਪੂਰੇ ਉਤਸ਼ਾਹ ਦੇ ਨਾਲ ਜੋ ਜੋਤ ਅਯੋਧਿਆ ਜੀ ਤੋਂ ਸੰਗਰੂਰ ਆਈ, ਸੰਗਰੂਰ ਤੋਂ ਅਸੀਂ ਸਾਰੇ ਭਵਾਨੀਗੜ੍ਹ ਦੀ ਪਰਿਕਰਮਾ ਕਰਾਈ ਔਰ ਭਵਾਨੀਗੜ੍ਹ ਬਹੁਤ ਭਾਗਿਆਸ਼ਾਲੀ ਸ਼ਹਿਰ ਹੈ, ਜਿਹਨੂੰ ਐਡੀ ਵੱਡੀ ਜੋਤ ਦੇ ਦਰਸ਼ਨ ਹੋਣ ਨੂੰ ਮਿਲੇ ਤੇ ਸਾਨੂੰ ਹੋਰ ਵੀ ਸਾਰੀਆਂ ਸੇਵਾਵਾਂ ਨੇ ਜਾਂ ਭਵਾਨੀਗੜ੍ਹ ਨੇ ਪੂਰਾ ਸਹਿਯੋਗ ਦਿੱਤਾ ਹੈ। ਅਸੀਂ ਬਹੁਤ ਧੰਨਵਾਦੀ ਹਾਂ ਸੰਤ 108 ਸ਼੍ਰੀ ਰਾਮਗਿਰੀ ਜੀ ਦੇ ਹਸਨਪੁਰ ਵਾਲਿਆਂ ਦੇ, ਜਿਨ੍ਹਾਂ ਨੇ ਸਾਨੂੰ ਆਪਣੇ ਅਨਮੋਲ ਬਚਨ ਸੁਣਾ ਕੇ ਭਵਾਨੀਗੜ੍ਹ ਨੂੰ ਬਹੁਤ ਭਾਗਿਆਸ਼ਾਲੀ ਦਿੱਤਾ, ਆਸ਼ੀਰਵਾਦ ਦਿੱਤਾ ਆਪਣਾ।
ਤਾਂ ਲੱਗਦਾ ਵੀ ਇਹ ਸਾਰੀਆਂ ਸੰਸਥਾਵਾਂ ਨੇ ਜਿਵੇਂ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ, ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਬਹੁਤ ਵਧੀਆ ਉਪਰਾਲੇ ਹੋਣਗੇ।
ਹਾਂਜੀ, ਬਿਲਕੁਲ, ਇਹ ਹੈਗੇ ਆ। ਜਿਹੜੀਆਂ ਸਭਾਵਾਂ ਨੇ ਸਾਨੂੰ ਹੁਣ ਵੀ ਕਹਿੰਦੀਆਂ ਨੇ, ਇਹਨਾਂ ਨੇ ਵੀ ਕਹਿ ਕੇ ਵੀ ਨਹੀਂ ਗਏ ਨੇ ਸਾਨੂੰ, ਇਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਅਗਲੀ ਵਾਰ ਇਸ ਤੋਂ ਵੀ ਵੱਧ ਚੜ੍ਹ ਕੇ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕਰਨ ਦਾ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਜੋ ਸਨਾਤਨ ਸਭਾ ਵੱਲੋਂ ਅਸੀਂ ਕੰਮ ਕੀਤੇ ਨੇ, ਉਸ ਤੋਂ ਹੋਰ ਵੀ ਵਧੀਆ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਮੈਂ ਜੀ ਸਾਰੇ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਪੂਰਾ ਪੂਰਨ ਸਹਿਯੋਗ ਦਿੱਤਾ ਹੈਗਾ। ਹੱਥ ਜੋੜ ਕੇ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਿਵੇਂ ਦੇਖਦੇ ਹੋ, ਸਾਰੀਆਂ ਸੰਸਥਾਵਾਂ ਨੇ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਸੀ, ਹੁਣ ਨੇਪਰੇ ਵੀ ਚੜ੍ਹਿਆ, ਕਿਵੇਂ ਕੀ ਕਹਿਣਾ?
ਇਹ ਬਹੁਤ ਉਤਸ਼ਾਹ ਸੀ ਲੋਕਾਂ ਦੇ ਵਿੱਚ ਰਾਮ ਲੱਲਾ ਜੀ ਦੀ ਮੂਰਤੀ ਦੀ ਦੂਸਰੀ ਵਰ੍ਹੇਗੰਢ ਦੀ ਪ੍ਰਤਿਸ਼ਠਾ ਦਾ ਜੀ। ਲੋਕਾਂ ਨੂੰ ਐਂ ਲਾ ਲਓ ਵੀ ਮੱਲੋ ਮੱਲੀ ਆ ਲੋਕ ਉਮੜੇ ਨੇ ਲੋਕ ਸਾਡੇ ਕੋਲ।
ਅੱਜ ਕਿੰਨਾ ਕੁ ਇਕੱਠ ਸੀ ਰਮਾਇਣ ਜੀ ਦੇ ਜਿਹਦੇ ਭੋਗ ਪਏ?
ਅੱਜ ਮੈਂ ਕਹਿੰਦਾ ਜੀ ਠਾਠਾ ਮਾਰਦਾ ਇਕੱਠ ਸੀਗਾ। ਅੱਜ ਰਮਾਇਣ ਜੀ ਦੇ ਭੋਗਾਂ ਤੇ ਭੋਗ ਪਾਏ ਗਏ ਨੇਗੇ ਤੇ ਸਾਰੀ ਜਨਤਾ ਦੇ ਵਿੱਚ ਖੁਸ਼ੀ ਦੀ ਲਹਿਰ ਸੀ।
ਤਾਂ ਇਹ ਲੱਗਦਾ ਪਹਿਲੀ ਸ਼ੁਰੂਆਤ ਹੋਈ ਹੈ, ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਜਿਹੜੇ
ਹਾਂ, ਸਾਨੂੰ ਲੋਕਾਂ ਨੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪੂਰਨ ਸਹਿਯੋਗ ਦਿੱਤੀ ਗਈ ਹੈ ਵੀ ਇਸ ਪੂਰਾ ਪੂਰਾ ਤਾਂ ਸਹਿਯੋਗ ਕਰਾਂਗੇ।